ਬਾਪੂ ਕਰਤਾਰ ਦੇ। ਹੁਣ ਓ ਵਾਰੇ ਵਾਰੇ ਜਾਵਾਂ ਮੈਂ ਤਾਂ ਬਾਪੂ ਕਰਤਾਰ ਦੇ।
ਵਾਰੇ ਜਾਵਾਂ ਮੈਂ ਤਾਂ ਬਾਪੂ ਕਰਤਾਰ ਦੇ।
ਓ ਡੁੱਬੇ ਹੋਏ ਬੇੜਿਆਂ ਨੂੰ ਸਾਧ ਮੇਰਾ ਤਾਰ ਦੇ।
ਡੁੱਬੇ ਹੋਏ ਬੇੜਿਆਂ ਨੂੰ ਸਾਧ ਮੇਰਾ ਤਾਰ ਦੇ।
ਛੇਤੀ ਮਾਰ ਜਾ ਗਰੀਬਾਂ ਵੱਲ ਗੇੜੇ, ਓ ਮੁੰਦਰਾਂ ਬਲਹੌਰੀ ਬਾਬਾ ਤੇਰੀਆਂ।
ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ,
ਆ ਮੁੰਦਰਾਂ ਬਲਹੌਰੀ ਬਾਬਾ ਤੇਰੀਆਂ, ਕਦੋਂ ਪਾਏਗਾ ਕੰਨਾਂ ਦੇ ਵਿੱਚ ਮੇਰੇ।
ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਜਾਹੋ ਜੈ ਜੈ। ਹਲੇ ਹਲੇ
ਇਹਦੇ ਚ ਡੱਕੇ ਲਾ ਦੇ, ਚਿਰਾਗ ਲਾਉਣੇ ਲਾਲਾਂ ਲੱਗੇ ਬਾਬਾ ਜੀ ਦਾ।
ਹਲੇ।
ਬੀਬੀ ਦੇ ਕੱਪੜੇ ਕੌਣ ਪਾਉਂਦਾ? ਤੁਸੀਂ ਪਾਉਣੇ ਹੋ? ਕਿਉਂ ਪਾਉਣੇ ਹੋ? ਵਿਹੜਾ ਤਾਂ ਖੂਹ 'ਚ ਡਿੱਗੂਗਾ, ਨਾਲ ਡਿੱਗ ਪਏਗੀ। ਗੱਲ ਬੜੀ ਤੇ ਅਗੇ ਸਾਰਾ ਵਿਹੜਾ ਹੀ ਪਾਉਂਦਾ, ਅਸੀਂ ਵੀ ਪਾ ਲੈਂਦੇ। ਵੀ ਵਿਹੜਾ ਤਾਂ ਖੂਹ 'ਚ ਵੀ ਡਿੱਗ ਪਊਗਾ, ਨਾਲ ਥੋੜਾ ਡਿੱਗ ਪਓਗੇ। ਜੇ ਇੱਕ ਜਣਾ ਫਾਇਆ ਲਈ ਜਾਂਦਾ, ਫਿਰ ਦੂਜੇ ਨੇ ਵੀ ਨਾਲ ਫਾਇਆ ਲੈਣਾ। ਮੈਂ ਗੱਦੀ ਕਰੀ ਜਾਂਦਾ, ਹੁਣ ਮੇਰੇ ਨਾਲ ਸਾਰੇ ਹੀ ਕਰਨਗੇ। ਇਹ ਕਰਮ ਹੁੰਦਾ ਨਾ ਜਿਹੜਾ, ਇਹ ਕਿਸੇ ਕਿਸੇ ਨੂੰ ਸਿੱਧਾ ਪੈਂਦਾ। ਇੱਕ ਅੱਧੇ ਨੂੰ ਸਿੱਧਾ ਪੈ ਜਾਂਦਾ, ਬਾਕੀਆਂ ਨੂੰ ਝਵੇਲੇ ਹੀ ਪੈਂਦੇ ਆ। ਸਮਝ ਗਏ ਹੋ? ਹਾਂ, ਉਹ ਗੱਦੀਆਂ ਦਾ ਕੰਮ ਵੀ ਇਹੀ ਹੈ। ਕੋਈ ਕੋਈ ਹੈ ਜਿਹਦੇ ਪੁਰਾਣੀ ਜੱਦੀ ਪੁਸ਼ਤੀ ਹੈ, ਕੋਈ ਨਾਲ ਐਵੇਂ ਪੰਗੇ ਲਈ ਜਾਂਦਾ। ਬਸ ਸਮਝ ਲਾ ਫਾਇਆ ਲੈਣੀ ਹੈ। ਨਾਲ ਆਇਆ ਬੀਬੀ ਦੇ ਕੋਈ? ਹਾਂ ਮੁਲਾਜ਼ਮ, ਪੱਕੀ ਗੱਲ ਹੈ। ਇੱਕ ਤਾਂ ਬੀਬੀ ਦੇ ਕੱਪੜੇ ਪਾਉਣੇ ਬੰਦ ਕਰ ਦੋ ਜੇ ਸੁਖੀ ਰਹਿਣਾ।
ਹਾਂ, ਇਹਦਾ ਹੱਲ ਕਰਾਓ, ਇਹ ਤੁਹਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ, ਸਮੱਸਿਆ ਆ ਰਹੀ ਹੈ ਇਹਦੀ। ਬਾਬੇ ਖੇਤਰਪਾਲ ਦਾ ਰੌਲਾ, ਘੋੜੇ ਲੱਗੇ ਨਹੀਂ, ਠੀਕ ਹੈ। ਗੱਦੀ ਕਿਸ ਬੰਦੇ ਨੇ ਲਾਈ ਆ? ਤੁਹਾਡੇ ਚੋਂ ਕਿਸੇ ਨੇ ਵੀ? ਕੱਲੇ ਇੱਕ ਬਜ਼ੁਰਗ ਦੀ ਸੇਵਾ ਸੀ, ਉਹ ਮੰਨ ਲਓ ਉਹਨੂੰ, ਬਸ ਸਧਾਰਨ ਸੇਵਾ ਕਰ ਲਓ, ਉਹਦੀ ਬੱਲੇ ਬੱਲੇ ਆ। ਗੱਦੀ ਲਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਟੂਣਾ ਢਾਲਾ ਕਰਨ ਦੀ ਲੋੜ ਨਹੀਂ, ਤਵੀਤ ਧਾਗਾ ਪਾਉਣ ਦੀ ਲੋੜ ਨਹੀਂ। ਇਸ ਬੀਬੀ ਨੂੰ, ਜਨਾਨੀ ਨੂੰ ਪਰਾਂ ਕਰ ਦਿਓ, ਇੱਕ ਬਜ਼ੁਰਗ ਨੂੰ ਸਹੀ ਕਰ ਲਓ, ਇੱਕ ਘਰ ਦੇ ਵਿੱਚ ਥੋੜ੍ਹਾ ਜਿਹਾ ਕੀਤੇ ਕਿਰਾਏ ਦਾ ਰੌਲਾ ਉਹਨੂੰ ਸਹੀ ਕਰ ਲਓ, ਤੁਹਾਡਾ ਘਰ ਸਹੀ ਹੈ। ਫਤਿਹ। ਐਨੀ ਗੱਲਬਾਤ ਹੈ। ਕਰਨ ਕਰਾਉਣ ਦਾ ਚੱਕਰ ਜ਼ਿਆਦਾ, ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਵਾਰੀ ਹੋ ਚੁੱਕਿਆ ਏ। ਹਾਂ, ਇਹਦਾ ਕੋਈ ਹੱਲ ਨਹੀਂ ਹੋਇਆ। ਬਸ ਮਹਾਮਾਈ ਕਾਲਕਾ ਦਾ ਰੌਲਾ ਹੈ, ਕਾਲਕਾ ਦੀ ਸੱਟ ਲੱਗੀ ਹੋਈ ਹੈ, ਬੇੜੇ ਪਾਰ ਹੈ। ਬਾਜੂ। ਹਾਂ ਵੀ, ਘਰ ਬਾਰੇ ਇਧਰ ਕਿਹਦੇ ਸੀ? ਆ ਜਾ ਵੀ, ਆਓ ਜੀ।
ਹਲੇ ਹੋ ਵਾਰੇ ਵਾਰੇ ਜਾਵਾਂ ਮੇਰੇ ਕੋਟਲੇ ਦੇ ਪੀਰ ਦੇ,
ਵਾਰੇ ਵਾਰੇ ਜਾਵਾਂ ਮੇਰੇ ਕੋਟਲੇ ਦੇ ਪੀਰ ਦੇ,
ਬੋਲਦਾ ਫਕੀਰਾ ਤੇਰੇ ਨਦੀਆਂ ਨੂੰ ਚੀਰ ਦੇ।
ਬੋਲਦਾ ਫਕੀਰਾ ਤੇਰੇ ਨਦੀਆਂ ਨੂੰ ਚੀਰ ਦੇ।
ਪੀਰ ਕੋਟਲੇ ਵਾਲਾ ਡੁੱਬੇ ਬੇੜਿਆਂ ਨੂੰ ਤਾਰ ਦੇ, ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ ਦੇ, ਧੀਆਂ ਰਾਣਾ ਵੀ ਖੇਡੇ ਵਿੱਚ ਦਰਬਾਰ ਦੇ। ਓ ਮੇਰੇ ਪੀਰ ਦਾ ਘੋੜਾ ਚੀਨਾ ਮੂਰੇ ਮੱਕਾ ਮਗਰ ਮਦੀਨਾ,
ਮੇਰੇ ਪੀਰ ਦਾ ਘੋੜਾ ਚੀਨਾ ਮੂਰੇ ਮੱਕਾ ਮਗਰ ਮਦੀਨਾ।
ਮੇਰੇ ਪੀਰ ਦਾ ਘੋੜਾ ਚੀਨਾ ਮੂਰੇ ਮੱਕਾ ਮਗਰ ਮਦੀਨਾ।
ਪੀਰ ਦਾ ਘੋੜਾ ਚੀਨਾ ਮੂਰੇ ਮੱਕਾ ਮਗਰ ਮਦੀਨਾ।
ਫੜ ਲਿਆ ਬਾਗਾ ਠਰ ਗਿਆ ਸੀਨਾ, ਨਾਰੇ ਅਲੀ ਵਾਲੇ ਮਾਰਦੇ, ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ, ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ।
ਓ ਤੇਰੇ ਨਾਲ ਕਾਲਕਾ ਚੱਲੇ, ਤੇਰੀ ਹੋ ਗਈ ਬੱਲੇ ਬੱਲੇ
ਤੇ ਨਾਲ ਕਾਲਕਾਂ ਚੱਲੇ ਤੇਰੀ ਹੋ ਗਈ ਬੱਲੇ ਬੱਲੇ।
ਬੱਲੇ।
ਘਰ ਦੇ ਬਾਰੇ ਕੰਨ ਪਾਏ ਹੋਏ ਆ, ਕਿਹੜੇ ਚੱਕਰਾਂ 'ਚ ਪਿਆ ਫਿਰਦਾ, ਇਹਨਾਂ ਕੰਮਾਂ ਵਾਲਾ ਹੀ ਹੈ ਨਹੀਂ ਤੂੰ ਤਾਂ। ਨਾਲ ਆਇਆ ਕੋਈ? ਕੌਣ ਆਇਆ? ਕੀ ਲੱਗਦੇ ਆ? ਆ ਜਾ ਬਈ। ਸੱਚੀ ਗੱਲ, ਅੱਜ ਯਕੀਨ ਕਰਾ ਕੇ ਤੋਰਾਂਗੇ ਤੈਨੂੰ ਆਪਾਂ। YouTube ਤੇ ਵੇਖ ਕੇ ਆਇਆ? ਕਿਹਨੇ ਦੱਸਿਆ? ਕਿੱਥੇ ਦੇਖਿਆ ਸੀ? ਸੁਖਚੈਨ ਤਾਂ ਮੈਂ ਦੀਵਾਨ ਨਹੀਂ ਲਾਇਆ। ਕਿੱਥੇ? ਬਾਬੇ ਰਾਮਦੇਵ ਨੂੰ ਮੰਨਦੇ ਹੋ? ਮੰਦਰ ਬਣਾਇਆ ਘਰੇ, ਜਾਗਰਣ ਲਾਇਆ ਘਰੇ? ਕਿੰਨਾ ਟਾਈਮ ਹੋ ਗਿਆ? ਹੁਣ ਕਿਵੇਂ ਕਰੀਏ? ਬੋਲ, ਲਾ ਦੋਗੇ ਕਿ ਕਦੋਂ? ਫਿਰ ਕੰਮ ਵੀ ਹੋ ਜਾਊਗਾ। ਲਵਾ ਦਈਏ ਕੰਮ ਸਿਰੇ, ਪੱਕੀ ਗੱਲ ਹੈ? 100% ਨਹੀਂ, 150% ਕਰਕੇ ਦਿੰਦਾ ਮੈਂ ਤੈਨੂੰ ਹੁਣੇ ਹੀ, ਐਸੇ ਟਾਈਮ। ਕਿੰਨੇ ਟਾਈਮ 'ਚ ਪਤਾ ਲਵਾ ਦਿਆਂ? ਪੱਕੀ ਗੱਲ ਹੈ? ਜਾਗਰਨ ਕਿੰਨੇ ਦਿਨਾਂ ਨੂੰ ਕਰ ਦੇਂਗਾ? ਪੱਕੀ ਗੱਲ ਹੈ? ਬਾਬੇ ਰਾਮਦੇਵ ਦੀ ਜਿਵੇਂ ਕਹਿੰਦੇ ਨਾ ਆਪਾਂ ਕਠਿਨਾਈ, ਬਾਬਾ ਜੀ ਦਾ ਕ੍ਰੋਧ ਹੈ, ਬਾਬਾ ਜੀ ਦਾ ਜਾਗਰਨ ਬਹੁਤ ਟਾਈਮ ਦਾ ਕਰਵਾਇਆ ਹੋਇਆ, ਬਾਬਾ ਜੀ ਦੀ ਦਿੱਕਤ ਹੈ। ਬੋਲ, ਘਰ ਦੀ ਕਹਾਣੀ ਖਰਾਬ ਹੋਈ ਪਈ ਮਿੱਤਰਾ। ਘਰ ਦਾ ਪਹਿਲਾਂ ਹੱਲ ਕਰਵਾਇਆ ਸੀ ਕਿਸੇ ਤੋਂ? ਕਿਸੇ ਬਾਬੇ ਤੋਂ, ਮਾਈ ਤੋਂ, ਦੇਵੀ ਦੇਵਤੇ ਤੋਂ, ਕਿਸੇ ਤੋਂ ਨਹੀਂ ਕਰਵਾਇਆ?
ਹੋ ਜਾਊਗਾ ਹੱਲ। ਐਂ ਦੱਸ ਦਿਆਂ ਕਿ ਪੜਦੇ ਚੱਕਦੇ ਆ ਹੈ, ਇਹਨਾਂ ਤਰ੍ਹਾਂ ਦੱਸਦੇ ਆ ਕਿ ਰਹਿੰਦੇ ਆ ਹੈ। ਤੇਰੇ ਘਰ ਦੀ ਕਹਾਣੀ ਖਰਾਬ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ? ਹੁਣ ਫਿਰ ਬਾਬੇ ਦਾ ਤੈਨੂੰ ਕਿਹਾ ਵੀ ਕਠਿਨਾਈ ਹੈ, ਲੈਣੇ ਦੇਣੇ ਦਾ ਸੰਬੰਧ ਹੈ, ਤੁਸੀਂ ਕੀਤਾ ਨਹੀਂ, ਕੰਮ ਖਰਾਬ ਹੋ ਗਿਆ। ਬੋਲੋ, ਸਹੀ ਹੈ ਨਾ ਗੱਲ? ਬਾਬੇ ਤੇ ਲੈਣੇ ਦੇਣੇ ਦਾ ਸੰਬੰਧ ਹੈ, ਜੇ ਬਾਬੇ ਦਾ ਲੈਣਾ ਦੇਣਾ ਦੇ ਦਿੰਦੇ ਤੇ ਦਿੱਕਤ ਤੈਨੂੰ ਨਾ ਆਉਂਦੀ। ਬੋਲ। ਰਾਜੂ ਕਿਹਦਾ ਨਾਮ ਹੈ? ਹੈਗਾ ਰਾਜ ਰਾਜੂ। ਕੋਈ ਪੁੱਛ ਪੜਤਾਲ ਨਹੀਂ ਕੀਤੀ ਹੈ ਕੰਮ ਦੀ? ਕਿੰਨੀ ਕੁ ਬਾਬਿਆਂ ਕੋਲੋਂ? ਬਾਬਿਆਂ ਨੇ ਦੱਸਿਆ ਨਹੀਂ? ਐ ਨਹੀਂ ਬਾਬਾ, ਚੱਲ ਤੇਰਾ ਮੇਰਾ ਹਿੱਸਾ ਫਿਰ ਆਇਆ ਜਾ। ਸਹੀ ਹੈ ਨਾ ਗੱਲ? ਤੇਰਾ ਮੇਰਾ ਹਿੱਸਾ ਜੇ ਲੱਭ ਕੇ ਲਿਆਦਾ ਫਿਰ ਹਿੱਸਾ ਰੱਖ, ਨਾਲੇ ਮੈਨੂੰ ਲਾਲਚ ਹੋ ਜੂ, ਇੱਕ ਦਿਨ 'ਚ ਹੀ ਲਿਆ ਦੂੰ, ਐ ਟਾਈਮ ਲੱਗ ਜੂ। ਬੋਲ। ਵੈਸੇ ਇਹ ਕੇਸ ਮੈਂ ਹੱਲ ਨਹੀਂ ਕਰਦਾ, ਪਰ ਤੁਸੀਂ ਆਸ ਲੈ ਕੇ ਆਏ ਹੋ, ਹੱਲ ਹੋ ਜੂਗਾ। ਤੀਜੇ ਦਿਨ ਪਤਾ ਲਵਾ ਦੂੰਗਾ, ਤੀਜੇ ਦਿਨ। ਸਮਝ ਗਿਆ? ਹਾਂ, 1 2 3, ਚੌਥਾ ਘਰ ਖਾਲੀ ਹੈ ਮੇਰਾ, ਚੌਥਾ ਘਰ ਖਾਲੀ ਹੈ। ਬਾਬਿਆਂ ਨੇ ਤੈਨੂੰ ਲਾਰੇ ਲਾਏ ਆ, ਮੈਂ ਤੈਨੂੰ ਲਾਰਾ ਨਹੀਂ ਲਾਉਂਦਾ। ਥੋੜਾ ਜਿਹਾ ਸਮਾਨ ਲਵਾਉਂਗਾ, ਲਾ ਦੇਗਾ, ਪੱਕੀ ਗੱਲ ਹੈ? ਲਿਆ ਫੜ ਕੇ ਫਿਰ ਹੁਣੇ ਜਾ, ਤੂੰ ਬਹਿ ਜਾ ਬਈ, ਜਾ ਲੈ ਜਾ ਨਾਲ ਇਹਨੂੰ, ਇਹ ਵੀ ਕੀ ਯਾਦ ਰੱਖੂਗਾ। ਜਾ। ਹੋਰ ਘਰ ਬਾਰੇ ਕੀ ਤੇ ਕਰਨਾ ਬਈ? ਆਜੋ। ਘਰ ਬਾਰ ਕੰਮ ਕਾਰ।